ਅੱਜ ਦੀ ਵੀਡੀਓ ਉਹਨਾਂ ਵੀਰਾਂ ਲਈ ਲੈ ਕੇ ਆਏ ਆ ਜਿਹੜੇ ਕਹਿੰਦੇ ਆ ਖੇਤੀਬਾੜੀ ਦੇ ਵਿੱਚ ਕੁਝ ਵਸਦਾ ਨਹੀਂ ਹੈਗਾ, ਵੀ ਖੇਤੀ ਇੱਕ ਲਾਹੇਵੰਦ ਧੰਦਾ ਨਹੀਂ ਰਿਹਾ, ਉਹਨਾਂ ਖਾਤਰ ਇਹ ਵੀਡੀਓ ਹੈ।
ਬਿਲਕੁਲ
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਦਿਖਾਵਾਂਗੇ ਵੀ ਕਿਸਾਨ ਡਬਲ ਇਨਕਮ ਕਿਵੇਂ ਕਰ ਸਕਦਾ, ਵੀ ਡਬਲ ਮੁਨਾਫਾ ਜਿਹੜਾ ਉਹ ਕਿਵੇਂ ਕਮਾ ਸਕਦਾ ਗਾ।
ਬਿਲਕੁਲ ਸਹੀ ਹੈ ਜੀ।
ਤੇ ਜਿਹੜੀ ਅੱਜ ਬਿਜਾਈ ਹੋ ਰਹੀ ਹੈ ਉਹ ਬੈੱਡਾਂ ਦੇ ਉੱਪਰ ਮਟਰਾਂ ਦੀ ਹੋ ਰਹੀ ਹੈ।
ਹਾਂਜੀ।
ਅਸਲ ਮੈਂ ਦਿਖਾ ਦਿੰਨਾ ਗਾ ਵੀ ਕਿਸਾਨ ਆ ਜਿਹੜਾ ਹੁਣ ਬੈੱਡਾਂ ਦੇ ਉੱਪਰ ਮਟਰਾਂ ਦੀ ਖੇਤੀ ਕਰ ਰਿਹਾ ਹੈਗਾ। ਇਹਦੀ ਪੂਰੀ ਜਾਣਕਾਰੀ ਲਵਾਂਗੇ, ਕਿੰਨਾ ਇੱਕ ਏਕੜ ਦੇ ਵਿੱਚ ਬੀਜ ਪੈਂਦਾ ਗਾ ਤੇ ਕਿੰਨੇ ਟਾਈਮ ਦਾ ਇਹਨਾਂ ਕੋਲ ਤਜਰਬਾ ਗਾ। ਤੇ ਬਾਕੀ ਜਿਹੜੀ ਡਬਲ ਕਮਾਈ ਵਾਲੀ ਗੱਲ ਹੈਗੀ ਉਹ ਮੈਂ ਤੁਹਾਨੂੰ ਉੱਪਰ ਕੈਮਰਾ ਮਾਰ ਕੇ ਦਿਖਾਉਣਾ, ਉੱਪਰ ਜਾਲ ਪਾਇਆ ਹੋਇਆ ਤੇ ਬਾਈ ਕੱਦੂਆਂ ਦਾ ਕੰਮ ਕਰਦਾ ਗਾ ਜਾਲ ਦੇ ਉੱਪਰ, ਤੇ ਤਕਰੀਬਨ ਇਹਨੂੰ ਹੋ ਗਏ ਦੋ ਸਾਲ ਕੰਮ ਕਰਦੇ ਨੂੰ।
ਇਹ ਬਈ ਇਕੱਲੇ ਕੱਦੂਆਂ 'ਚ ਹੀ ਇੰਨੀ ਇਨਕਮ ਆ ਕਿ?
ਇਹ ਕੱਦੂਆਂ ਦਾ ਬਾਈ ਇੱਕ ਪਾਸੇ ਬਾਈ ਕਹਿੰਦਾ ਵੀ ਕਣਕ ਤੇ ਝੋਨਾ ਇੱਕ ਪਾਸੇ ਰੱਖ ਲਓ ਤੇ ਇੱਕ ਪਾਸੇ ਇਕੱਲੇ ਕੱਦੂ।
ਅੱਛਾ, ਕੱਦੂ, ਬਿਲਕੁਲ ਸਹੀ।
ਹਾਂ, ਵੀ ਆਪਾਂ ਜਿਹੜੇ ਕਹਿ ਦਿੰਦੇ ਨੇ ਵੀ ਯਾਰ ਕਣਕ ਝੋਨੇ ਤੋਂ ਬਿਨਾਂ ਵੀ ਹੋਰ ਫਸਲ ਹੈ ਨਹੀਂ ਗੀ, ਪਰ ਹੈ ਜ਼ਰੂਰ ਹੈ, ਪਰ ਥੋੜ੍ਹਾ ਜਿਹਾ ਦਿਮਾਗ ਲਾਉਣ ਦੀ ਲੋੜ ਹੈ ਤੇ ਥੋੜ੍ਹੀ ਜਿਹੀ ਜ਼ਿਆਦਾ ਮਿਹਨਤ ਕਰਨ ਦੀ ਲੋੜ ਹੈ,
ਕੋਈ ਹੋਰ ਫਸਲ ਨਹੀਂ ਹੈਗੀ। ਮਿਹਨਤ ਦੀ ਲੋੜ ਆ। ਤੇ ਬਾਕੀ ਵਿੱਚ ਬਾਈ ਕਹਿੰਦੇ ਨੇ ਵੀਰੇ ਅਮਰੀਕ ਵੀ ਆਪਾਂ ਤੋਂ ਫਸਲ ਹੁੰਦੀ ਨਹੀਂ ਹੋਰ, ਹਨਾ?
ਹੁੰਦੀ ਨਹੀਂ। ਹੁਣ ਤੁਹਾਨੂੰ ਮੈਂ ਐ ਦਿਖਾਉਣਾ ਵੀਰੇ, ਉੱਪਰ ਜਾਲ ਤੇ ਕੱਦੂ ਬਾਈ ਲੈ ਰਿਹਾ ਫਸਲ ਹਨਾ, ਇਹ ਫਸਲ ਲੈਤੀ ਹੈ, ਥੱਲੇ ਇਹ ਜਿਹੜੀ ਲਊਗਾ ਮਟਰਾਂ ਦੀ ਫਸਲ।
ਹਾਂਜੀ, ਮਟਰਾਂ ਦੀ ਫਸਲ, ਬਿਲਕੁਲ।
ਇਹਦੇ ਉੱਪਰ ਥੋੜ੍ਹੀ ਜਾਣਕਾਰੀ ਆਪਾਂ ਸਤਨਾਮ ਤੋਂ ਲੈਂਦੇ ਹਾਂ। ਸਤਨਾਮ, ਤੇ ਇਹ ਕਣਕ ਦੀ ਇਹ ਬੈੱਡਾਂ ਦੇ ਉੱਪਰ ਜਿਹੜੀ ਮਟਰਾਂ ਦੀ ਬਿਜਾਈ ਹੈ ਹਨਾ, ਉਹ ਕਰਦੇ ਆ।
ਮਾੜੀ ਜਿਹੀ ਉਧਰ ਨਿਗਾਹ ਮਾਰ ਲਈ ਕਿਤੇ।
ਸਤਨਾਮ ਮਾੜੀ ਜਿਹੀ ਜਾਣਕਾਰੀ ਦੇਈ ਸਾਂਝੀ, ਤੁਰਿਆ ਜਾਂਦਾ ਸੀ ਮੈਂ ਗੱਲ ਕਰ ਲਾ। ਇੱਕ ਏਕੜ ਦੇ ਵਿੱਚ ਕਿੰਨੇ ਜਿਹੜੇ ਮਟਰ ਨੇ ਉਹ ਪੈਂਦੇ ਨੇਗੇ ਬੀਜ ਬਾਈ, ਕਿਆ ਕਿਲੋ ਪੈ ਜਾਂਦਾ ਹੈ?
ਬਾਈ ਪਹਿਲਾਂ ਤਾਂ ਮੇਰੀ ਸਾਰੇ ਬਾਈਆਂ ਨੂੰ ਸਤਿ ਸ੍ਰੀ ਅਕਾਲ ਆ, ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਇਹ ਵੀਰੇ ਵੀਹ ਤੋਂ ਬਾਈ ਕਿਲੋ ਬੀਜ ਪੈ ਜਾਂਦਾ ਇੱਕ ਏਕੜ ਦਾ।
ਇੱਕ ਏਕੜ ਦਾ ਜਿਹੜਾ ਬੀਜ ਆ ਉਹ
ਹਾਂ, ਇੱਕ ਗੱਟਾ ਡੀਏਪੀ ਦਾ ਇੱਕ ਏਕੜ ਦਾ,
ਜਿਹੜੇ ਮਟਰਾਂ ਦਾ ਬੀਜ ਦੀ ਗੱਲ ਕਰੀਏ ਉਹ ਪੈ ਜਾਂਦਾ ਵੀਹ ਤੋਂ ਬਾਈ ਕਿਲੋ ਇੱਕ ਏਕੜ ਦੇ ਵਿੱਚ, ਠੀਕ ਹੈ, ਤੇ ਇੱਕ ਗੱਟਾ ਡਾਏ ਦਾ, ਠੀਕ ਹੈ।
ਇੱਕ ਏਕੜ ਦਾ। ਹਾਂ, ਇੱਕ ਗੱਟਾ ਡੀਏਪੀ ਦਾ। ਹਾਂ
ਤੇ ਜੇ ਆਪਾਂ ਪਹਿਲਾਂ ਗੱਲ ਕਰੀਏ ਆਹ ਮਸ਼ੀਨ ਨਾਲ ਆਪਾਂ ਪਹਿਲਾਂ ਮਟਰ ਬੀਜੇ ਆ ਜਿਹੜੀ,
ਹਾਂ ਵੀਰੇ, ਪਹਿਲਾਂ ਹਾਂ ਹਾਂ ਪਹਿਲਾਂ ਹੀ ਬੀਜਿਆ ਵੀਰੇ। ਆਪਣੇ ਇੱਕ ਹੋਰ ਆਪਣੇ ਵੀਰ ਕੋਲ, ਉਹ ਉਹਨੇ ਬਹੁਤ ਮਟਰ ਬੀਜਿਆ ਹੈਗਾ, ਤੇ ਆਪਾਂ ਪਹਿਲਾਂ ਤਾਂ ਥੋੜ੍ਹੀ ਬੀਜਿਆ, ਮਤਲਬ ਇੰਨਾ ਤਾਂ ਨਹੀਂ ਬਾਹਲਾ ਬੀਜਿਆ ਹੈਗਾ।
ਹੂੰ ਹੂੰ
ਤੇ ਉਹ ਬਾਈ ਨੇ ਸਾਰਾ ਮੈਨੂੰ ਦੱਸਿਆ ਵੀ ਇੰਨੇ ਨੰਬਰ ਤੇ ਵੀ ਇੰਨਾ ਬੀ ਪਾਉਂਦੀ ਆਹ ਚੀਜ਼ ਆਇਆ ਵੀ ਇੰਨਾ ਸਾਰਾ, ਉਹਨੂੰ ਬਾਈ ਨੂੰ ਨੌਲੇਜ ਆ ਉਹ ਚੀਜ਼ ਬਾਰੇ।
ਜਾਣੀ ਕਿ ਆਹ ਮਸ਼ੀਨ ਦੀ।
ਹਾਂ, ਉਹਨੇ ਮੂਲੀ ਮਾਲੀ ਹੋਰ ਵੀ ਬਹੁਤ ਚੀਜ਼ਾਂ ਬੀਜਦੇ ਇਹਦੇ ਨਾਲ। ਆਪਾਂ ਤਾਂ
ਅੱਛਾ,
ਅੱਛਾ, ਕਾਫੀ ਸਬਜ਼ੀਆਂ ਬੀਜਦੀ ਆ।
ਹਾਂ ਆਪਾਂ ਤਾਂ ਖਾਸ ਕਰਕੇ ਤਾਂ ਇੱਕ ਮੱਕੀ, ਮੂੰਗੀ, ਕਣਕ ਤੇ ਆਪਣੀ ਜਿਵੇਂ ਮਾਸਰੀ, ਛੋਲੇ, ਆਹ ਚੀਜ਼ਾਂ ਬੀਜੀਆਂ ਨੇਗੀਆਂ।
ਵੈਸੇ ਤਾਂ ਨਾ ਬੱਤੀ ਪ੍ਰਕਾਰ ਦੀਆਂ ਜਿਹੜੀਆਂ ਫਸਲਾਂ ਮਤਲਬ ਬੀਜ ਸਕਦੇ ਆ, ਦਾਣੇਦਾਰ ਕੋਈ ਵੀ ਫਸਲ ਹੋਵੇ, ਮੂਲੀ ਸ਼ਲਗਮ ਵੀ ਬੀਜ ਸਾਰਾ ਬੀਜ ਦਿੰਦੀ ਆ।
ਦਾਣੇਦਾਰ ਕੋਈ ਵੀ ਚਾਹੀਦੀ, ਹਾਂ ਉਹ ਚੀਜ਼ ਬੀਜ ਦਿੰਦੀ ਆ ਵੀਰੇ। ਹਾਂ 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 ਸਰੋਂ ਸਰੋਂ ਵਗੈਰਾ ਹੋ ਗਈ, ਜਿਵੇਂ ਮੂਲੀ, ਸ਼ਲਗਮ, ਸਾਰਾ ਮਹਾ ਬੀਜ ਦਿੰਦੀ ਆ। ਹਾਂ,
ਅੱਜ ਜਿਹੜੀ ਮਟਰਾਂ ਦੀ ਬਿਜਾਈ ਕਰ ਰਹੇ ਹੋ, ਜਿਹੜਾ ਬੈੱਡ ਦਾ ਕਿੰਨੀ ਦੂਰੀ ਹੈਗੀ ਬੈੱਡ ਦੀ?
ਇਹ ਵੀਰੇ ਬੱਤੀ ਇੰਚ ਦਾ ਬੈੱਡ ਹੈਗਾ, ਚਾਰ ਇਹਦੇ ਵਿੱਚ ਖੁੱਡ ਨੇਗੇ।
ਚਾਰ ਖੁੱਡਾਂ ਦੀ ਬਿਜਾਈ ਕਰ ਰਹੇ ਹੋ ਮਟਰਾਂ ਦੀ, ਚਾਰ ਲੈਣਾ ਰੱਖਦੀਆਂ ਬੈੱਡ ਦੇ ਉੱਪਰ।
ਹਾਂ, ਚਾਰ ਖੁੱਡਾਂ ਦੇ ਕਰਦੀ ਆ। ਹਾਂ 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 ਵੀਰੇ,
ਠੀਕ ਹੈ। ਤੇ ਬਾਈ ਨੇ ਜਿਵੇਂ ਮੱਕੀ ਵੀ ਬੀਜੀ ਹੈ ਪਿਛਲੇ ਸਾਲ, ਮੂੰਗੀ ਬੀਜੀ ਹੈ, ਹੈਂ ਕਣਕ ਬੀਜੀ ਹੈ ਨਾਲ, ਤੇ ਨਾਲ ਦੀ ਨਾਲ ਐਤਕੀ ਜਿਹੜਾ ਮਟਰਾਂ ਦਾ ਤਜਰਬਾ ਹੈਗਾ ਉਹ ਵੀ ਖੁਦ ਕਰ ਰਹੇ ਆ ਬਾਈ, ਹੈ ਨਾ?
ਮੂੰਗੀ ਬੀਜੀ ਹੈ, ਕਣਕ ਹੋ ਗਈ, ਕਣਕ ਬੀਜੀ ਐ ਆਪਾਂ ਨੇ। ਹਾਂ, ਇਹ ਚਾਰ ਚਾਰ ਇੰਚ ਸੰਨ ਤੇ, ਚਾਰ ਚਾਰ ਇੰਚ ਤੇ ਸੰਨ ਤੇ ਦਾਣਾ ਸਿੱਟਦੀ ਹੈਗੀ।
ਠੀਕ ਹੈ ਵੀਰੇ, ਚਲੋ ਵਧੀਆ ਜਾਣਕਾਰੀ ਦਿੱਤੀ ਬਾਈ ਨੇ।
ਹਾਂ।
ਮਾਈਕ ਦੇ ਜਾ ਮਾੜਾ ਜਿਹਾ, ਤੇ ਹੋਰ ਆਪਾਂ ਦਰਸ਼ਕਾਂ ਨੂੰ ਵੀ ਦਿਖਾ ਦਈਏ ਮਾੜਾ ਜਿਹਾ ਵੀ ਕਮਾਈ ਵਾਲੀ ਗੱਲ ਸ਼ੁਰੂ ਦੇ ਵਿੱਚ ਕੀਤੀ ਆਪਾਂ ਨੇ। ਵੀਰੇ ਉੱਪਰ ਕੱਦੂ ਹਨਾ ਲੱਗਿਆ ਪਿਆ ਹੈਗਾ ਰਸੀ, ਠੀਕ ਹੈ, ਕੱਦੂ ਹੁਣ ਵੀ ਲੈ ਰਹੇ ਨੇ ਇਹਦੇ ਉੱਪਰੋਂ
ਹਾਂਜੀ ਵੀਰੇ, ਹਾਂ ਹਾਂ ਲੈ ਰਹੇ ਨੇ। ਬਾਈ ਕਹਿੰਦਾ ਹੁਣ ਵੀ ਮਤਲਬ ਕਿ ਡੇਲੀ ਦੀ ਇਨਕਮ ਪੰਜ ਤੋਂ ਦਸ ਹਜ਼ਾਰ ਹੈਗੀ ਆ, ਕਿਉਂਕਿ ਹੁਣ ਰੁੱਤ ਜਾ ਰਹੀ ਆ ਨਾ ਕੱਦੂਆਂ ਦੀ।
ਵੀ ਪੰਜ ਦਸ ਹਜ਼ਾਰ ਰੁਪਇਆ ਹੁਣ ਵੀ ਹੈਗੀ ਆ। ਆ ਕੱਦੂ ਦੇਖ ਲਓ ਹਨਾ। ਹਾਂ, ਤੇ ਇਹਦੇ ਹੇਠਾਂ ਗੱਲ ਕਰੀਏ ਆਪਾਂ, ਮੂਲੀ ਬਿਲਕੁਲ ਤਿਆਰ ਹੋਣ ਦੇ ਕਿਨਾਰੇ ਆ, ਗੋਭੀ ਤੇ ਆਪਣੀ ਬੈਂਗਣੀ, ਠੀਕ ਹੈ।
ਗੋਭੀ ਤੇ ਧਨੀਆ।
ਜਿਹੜਾ ਇਹਨਾਂ ਨੇ ਸੇਲ ਕਰਨਾਗਾ ਉਹ ਜ਼ਿਆਦਾ ਲਾਇਆ ਹੋਇਆ ਇਸ ਟਾਈਮ ਧਨੀਆ, ਧਨੀਏ ਦੇ ਬੈੱਡ ਤੇ ਦੇਖ ਲਓ ਧਨੀਆ ਲੱਗਿਆ ਹੋਇਆ ਥੱਲੇ ਇਹਦੇ, ਤੇ ਨਾਲ ਦੀ ਨਾਲ ਪਾਲਕ, ਜਿਹੜਾ ਪਾਲਕ ਦੇ ਧਨੀਆ ਇਹਨਾਂ ਨੇ ਇਹ ਇਹਦੇ ਜਾਲ ਦੇ ਥੱਲੇ ਹੈ ਨਾ ਉਹ ਲਾਇਆ ਹੋਇਆ ਹੈਗਾ।
ਹਾਂਜੀ ਹਾਂਜੀ ਬਾਈ, ਹਾਂ ਤੇ ਮਤਲਬ ਕਿ ਵੀ ਡਬਲ ਇਨਕਮ ਹੋ ਗਈ।
ਮੈਂ ਸ਼ੁਰੂ ਦੇ ਵਿੱਚ ਜਿਵੇਂ ਕਿਹਾ ਸੀਗਾ ਉਹ ਗੱਲ ਤੁਹਾਨੂੰ ਹੁਣ ਦਿਖਾ ਰਹੇ ਹਾਂਗੇ ਵੀ ਆਹ ਭਾਈ ਆ ਗਿਆ ਇਹਨਾਂ ਦਾ ਪਾਲਕ, ਬਿਲਕੁਲ ਲੰਬਾ ਨਿਗਾਹ ਮਾਰ ਸਕਦੇ ਹੋ, ਤੇ ਨਾਲ ਹੀ ਧਨੀਆ, ਧਨੀਆ ਤੇ ਪਾਲਕ ਇਹਨਾਂ ਨੇ ਜ਼ਿਆਦਾ ਲਾਇਆ, ਠੀਕ ਹੈ।
ਉੱਪਰ, ਹਾਂਜੀ, ਉੱਪਰ ਜ਼ਿਆਦਾ ਲਾਇਆ ਵੀਰੇ।
ਪਾਲਕ ਦੇ ਤਾਂ ਤਿੰਨ ਕੁ ਲੈਣੇ ਹੀ ਨੇ, ਬਾਕੀ ਜ਼ਿਆਦਾ ਇਹਨਾਂ ਨੇ ਧਨੀਆ ਹੀ ਲਾਇਆ ਹੈਗਾ।
ਤੇ ਧਨੀਏ ਲਾ, ਇਹਦੇ ਨਾਲ ਤੋਰੀਆਂ ਵੀ ਲਾ ਸਕਦੇ ਆ ਬਈ, ਜਿਵੇਂ ਮੈਨੂੰ ਉਹ ਮੇਰੇ ਖਿਆਲ 'ਚ ਅੱਗੇ ਲਾਈਆਂ ਵੀ ਇਹਨਾਂ ਲਾਈਆਂ ਨਹੀਂ ਹਨਾ ਤੋਰੀ, ਕੱਦੂ ਹੀ ਆ।
ਨਹੀਂ ਬਾਈਆਂ ਨੇ ਇਕੱਲਾ ਜ਼ਿਆਦਾ ਕੱਦੂ ਦੀ ਕੰਮ ਕੀਤਾ। ਬਾਈ ਨੇ ਦੱਸਿਆ ਗਾ ਵੀ ਮਿਹਨਤ ਕਰਨੀ ਜਿਹੜੇ ਭਰਾ ਨੇ ਹਨਾ, ਵਧੀਆ ਇਨਕਮ ਹੈ ਜਿਹੜੀ ਲੈ ਸਕਦੇ ਆ।
ਹਾਂਜੀ, ਲੈ ਸਕਦੇ ਆ ਬਿਲਕੁਲ ਸਹੀ। ਵੀ ਮਤਲਬ ਕਿ ਆਪਾਂ ਕਹਿੰਦੇ ਚਲੋ ਝੋਨਾ ਹਨਾ ਮੰਡੀਆਂ 'ਚ ਰੁਲੀ ਜਾਂਦੇ ਨੇ ਕਿਸਾਨ, ਤੇ ਇਹ ਚੀਜ਼ ਤਾਂ ਆਪਣਾ ਡੇਲੀ ਦਾ ਅਪਡੇਟ ਰੁਪਈਏ ਨੇ ਡੇਲੀ ਦੇ।
ਹੂੰ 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 ਬਿਲਕੁਲ ਬਿਲਕੁਲ। ਬਾਕੀ ਇਹ ਕਿਸਾਨ ਵੀਰ ਜਿਹੜੇ ਭਰਾ ਵੀਡੀਓ ਦੇਖੀ ਜਾਂਦੇ ਨੇ ਹਨਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਗੱਲਬਾਤ।
ਹਾਂਜੀ
ਤੇ ਅੱਜ ਤੁਹਾਨੂੰ ਜਿਹੜੀ ਮਟਰਾਂ ਦੀ ਬਿਜਾਈ ਦਿਖਾਈ ਹੈ, ਜੇ ਕਿਸੇ ਭਰਾ ਨੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਏਰੀਏ ਦੇ ਵਿੱਚ ਬਿਜਾਈ ਕਰਵਾਉਣੀ ਹੈ, ਕਣਕ ਦੀ ਹੋਵੇ, ਮੱਕੀ ਦੀ ਹੋਵੇ, ਮਟਰਾਂ ਦੀ ਹੋਵੇ, ਜਾਂ ਹੋਰ ਕੋਈ ਮੂਲੀ ਬੀਜ ਦਾ ਕੋਈ ਬਾਈ ਹੈ ਨਾ ਪੰਜ ਚਾਰ ਕਿੱਲੇ, ਤਾਂ ਜਿਹੜਾ ਨੰਬਰ ਆ ਸਕਰੀਨ 'ਤੇ ਚੱਲੀ ਜਾਂਦਾ, ਉਹ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂ ਬਿਲਕੁਲ ਕਰ ਸਕਦੇ ਹੋ।
ਬਾਕੀ ਆ ਜਾਲ ਦੀ ਜਾਣਕਾਰੀ ਇੱਕ ਵੀਡੀਓ ਆਪਣੀ ਪਹਿਲਾਂ ਹੀ ਪਾਈ ਵੀ ਆ, ਦੁਬਾਰਾ ਵੀ ਇਹੀ ਖੇਤ ਦੇ ਵਿੱਚ ਆਪਾਂ ਪੂਰੀ ਜਾਣਕਾਰੀ ਲੈ ਕੇ ਪਾਵਾਂਗੇ।
ਇਹ ਬਈ ਅਮਰੀਕ, ਮੈਂ ਛੋਟਾ ਜਿਹਾ ਸਵਾਲ ਪੁੱਛਣਾ ਤੁਹਾਤੋਂ, ਚਲੋ ਤੁਸੀਂ ਜ਼ਿਆਦਾ ਹਨਾ ਇਹ ਫਾਰਮਰ ਲਾਈਫ ਤੇ ਕਿਸਾਨਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਹੋ, ਵੀ ਇਹ ਕਿੰਨਾ ਕੁ ਉੱਚਾ ਹੋਊਗਾ ਅੰਦਾਜ਼ਾ ਕੋਈ ਦੱਸ ਸਕਦੇ?
ਜੀ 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 ਇਹ ਤਕਰੀਬਨ ਸੱਤ ਤੋਂ ਪਲੱਸ ਹੋਊਗਾ, ਸੱਤ ਤੋਂ ਪਲੱਸ ਤਾਂ ਹੈਗੀ ਹੈਗਾ ਗਾ
ਸੱਤ ਫੁੱਟ ਤੋਂ ਪਲੱਸ ਉੱਚਾਈ ਹੈ ਇਹਦੀ।
ਉਚਾਈ ਆ, ਘੱਟੋ ਘੱਟ ਦੋ ਫੁੱਟ ਦੇ ਕਰੀਬ ਇਹ ਵਿੱਚ ਹੋਣਾਗਾ।
ਟਰੈਕਟਰ ਵੀ ਅਸਰ ਵਿੱਚ ਹੋਣਾ। ਤੇ ਬਾਕੀ ਇਹਦੇ ਵਿੱਚ ਗਿਆਰਾਂ ਹਲ ਆਪਾਂ ਸਿੱਧਾ ਦੇਸੀ ਘਰੇਲੂ ਤਰੀਕਾ ਵੀ ਗਿਆਰਾਂ ਹਲ ਆਰਾਮ ਨਾਲ ਲੰਘਦੇ ਨੇ।
ਗਿਆਰਾਂ ਹਲ ਆਰਾਮ ਨਾਲ ਲੰਘਦੇ ਨੇ।
ਹੂੰ ਸਹੀ ਆ,
ਹਾਂ, ਇਹ ਤੇਰਾਂ ਫੁੱਟ ਦੀ ਮਸ਼ੀਨ ਆ ਗਈ ਚੌੜੀ ਮੰਨ ਜਿਹੜੀ ਆ ਲੰਘ ਰਹੀ ਆ ਬੈੱਡਾਂ ਦੇ ਵਿੱਚ ਦੀ, ਇਹ ਜਮਾ ਨਾਲ ਦੀ ਭਿੜ ਕੇ ਲੰਘ ਰਹੀ ਆ।
ਠੀਕ ਹੈ ਜੀ। ਲੰਘ ਰਹੀ ਹੈ ਬੇਡਾਂ ਦੇ ਵਿੱਚ ਦੀ,
ਮੰਨ ਵੀ ਉਹ ਜਿਹੜੇ ਬਲ ਜੇ ਪੈ ਰਹੇ ਨੇ, ਸੱਪ ਜੇ ਜਿਹੜੇ ਬਣ ਰਹੇ ਨੇ, ਇਹਦੇ ਕਰਕੇ ਹੀ ਆ ਵੀ ਮੰਨ ਵੀ ਇਹ ਗਿਆਰਾਂ ਫੁੱਟ ਤੇ ਤਾਂ ਹੋਊਗਾ ਹੀ ਹੋਊਗਾ।
ਤਾਂ ਹੀ ਸੱਪ ਜੇ ਬਣਾਤੇ। ਹੋਊਗੀ ਹਾਂ, ਕਿਉਂਕਿ ਬਾਕੀ ਐਡਜਸਟ ਕਰ ਲੈਂਦਾ ਬੰਦਾ ਨਾ।
ਬਾਕੀ ਇਹਦੀ ਜਾਣਕਾਰੀ ਹੈ ਨਾ ਪ੍ਰੋਪਰ ਆਪਾਂ ਲਵਾਂਗੇ ਵੀ ਕਿਹੜੀ ਤਾਰ ਪਾਈ ਹੈ, ਕਿੰਨਾ ਇਹਦੀ ਕੁਆਲਿਟੀ ਹੈ, ਕਿੰਨਾ ਟਾਈਮ ਮਤਲਬ ਇੱਕ ਵਾਰ ਪਾ ਕੇ ਵੀ ਦਸ ਸਾਲ ਵੀਹ ਸਾਲ ਰੋਕ ਸਕਦੇ ਹਾਂ ਆਪਾਂ।
ਬਿਲਕੁਲ ਬਿਲਕੁਲ ਬਿਲਕੁਲ। ਕਾਫੀ ਹੈਵੀ ਹੈ, ਕਾਫੀ ਮੋਟੀ ਹੈ ਤੇ ਇੱਧਰ ਨੂੰ ਪਤਲੀ ਹੈ।
ਜਿਵੇਂ ਆਹ ਹੁਣ ਆਹ ਮੋਟੀ ਪਈ ਵੀ ਹੈ, ਆਹ ਦੂਸਰੀ ਪਈ ਵੀ ਹੈ, ਇਹ ਚੀਜ਼ਾਂ ਨੇਗੀਆਂ। ਫਿਰ ਆਪਣੇ ਕੋਲੇ ਜੇ ਆਹ ਖੰਭੇ ਆਪ ਤਿਆਰ ਕਰਕੇ ਲਾਉਣੇ ਨੇ ਖੇਤ ਦੇ ਵਿੱਚ ਖੁਦ ਆਪ, ਇਹਦਾ ਵੀ ਖਰਚਾ ਘੱਟ ਪਊਗਾ ਆਪਾਂ ਨੂੰ।
ਠੀਕ ਹੈ ਜੀ। ਬਿਲਕੁਲ ਸਹੀ ਹੈ।
ਇਹ ਚੀਜ਼ਾਂ ਨੋਟ ਕਰਨ ਵਾਲੀਆਂ ਵੀ ਲਾਹੇਵੰਦ ਚੀਜ਼ ਹੈਗੀ ਆ ਜੇ ਆਪ ਤਿਆਰ ਕਰਕੇ ਮੰਨ ਵੀ ਕਰਨਾ ਗਾ ਸਿਸਟਮ।
ਕਰਨਾ ਹਾਂ। ਅੱਜ ਤਰੀਕ,
ਵੈਸੇ ਖਰਚਾ ਕਾਫੀ ਆ ਜਾਂਦਾ ਹੋਊ ਤੇ।
ਹਾਂਜੀ, ਅੱਜ ਦੀ ਕਿੰਨੀ ਤਰੀਕ ਅੱਜ?
ਅੱਜ ਵੀਰੇ ਹੈਗੀ ਤਰੀਕ ਦਸ ਦਸ ਹੋਊਗੀ ਹੈ ਨਾ, ਦਸ ਹੋਊਗੀ, ਕਨਫਰਮ ਨਹੀਂ ਹੈਗਾ, ਅੱਠ ਨੌ ਵੀ ਹੋ ਸਕਦੀ ਹੈ, ਕਨਫਰਮ ਨਹੀਂ ਹੈਗਾ ਤਰੀਕ, ਮੈਂ ਭੁੱਲਿਆ ਪਿਆ ਮਹੀਨਾ, ਬਸ ਲਾ ਲਓ ਵੀ ਅੱਜ ਅੱਠ ਜਾਂ ਦਸ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ, ਠੀਕ ਹੈ।
ਹਾਂ, ਦਸ ਤਰੀਕ ਅੱਜ, ਦਸ ਤਰੀਕ ਆ। ਹਾਂ ਹਾਂਜੀ ਹਾਂ, ਕਨਫਰਮ ਨਹੀਂ ਹੈ। ਨੌ ਦਸ, ਚਲੋ ਹਾਂ, ਚੌਵੀ, ਬਿਲਕੁਲ। ਕਨ ਕਨਫਰਮ ਆਪਾਂ ਕਰ ਹੀ ਲੈਂਦੇ ਹਾਂ।
ਅੱਜ ਜਿਹੜੀ ਮਟਰਾਂ ਦੀ ਬਿਜਾਈ ਕੀਤੀ ਹੈ
ਅੱਜ ਹੈਗੀ ਅੱਠ ਤਰੀਕ ਆ ਨਵੰਬਰ।
ਅੱਠ ਗਿਆਰਾਂ ਅੱਠ ਗਿਆਰਾਂ ਤੇ ਦੋ ਹਜ਼ਾਰ ਚੌਵੀ।
ਹਾਂਜੀ, ਅੱਠ ਗਿਆਰਾਂ ਚੌਵੀ।
ਤੇ ਮਾੜਾ ਜਿਹਾ ਚਾਨਣਾ ਪਾ ਦਈਏ ਆਪਾਂ, ਇੱਕ ਵਾਰ ਬੀਜ ਵੀ ਦਿਖਾ ਦੇ ਵੀ ਇਹ ਬਾਈ ਕਿਹੜੇ ਬੀਜੀ ਜਾਂਦੇ ਨੇ।
ਹਾਂਜੀ ਹਾਂ। ਤੇ ਬਾਕੀ ਇੱਕ ਹੋਰ ਦੱਸ ਦਿਓ ਬਾਈਆਂ ਨੂੰ ਵੀ ਥੱਲੇ ਡੀ ਏ ਪੀ ਦਾ ਸਿੱਟਾ ਦਿੱਤਾ ਹੋਇਆ ਬਾਈ ਨੇ, ਹਨਾ?
ਤੇ ਹਾਂ ਬਾਈਆਂ ਨੇ ਡੀ ਏ ਪੀ ਨਾਲ ਵੀ ਪਾਈ ਜਾਂਦੇ ਨੇ, ਬਾਕੀ ਸਿੱਟਾ ਵੀ ਦਿੱਤਾ ਹੋਇਆ।
ਸਿੱਟਾ ਵੀ ਦਿੱਤਾ ਥੋੜ੍ਹਾ ਜਿਹਾ।
ਹੂੰ ਤੇ ਬਾਕੀ ਜਿਹੜੀ ਗੱਲ ਹੈ ਵੀ ਐ ਨਜ਼ਾਰਾ ਹੈਗਾ ਆ।
ਬਾਕੀ ਬਈ ਘਰ ਦੀ ਸਬਜ਼ੀ ਹੈ ਨਾ, ਘਰ ਦਾ ਸਾਰਾ ਕੁਛ ਹੈ ਨਾ।
ਆਹ ਦਿਖਾ ਦੇਣਾ ਮੈਂ ਤੁਹਾਨੂੰ ਵੀ ਇਹ ਖੇਤ ਖੇਤ ਦੇ ਵਿੱਚ ਮਤਲਬ ਇੱਕ ਸਹੂਲਤ ਬਣਾਈ ਵੀ ਆ ਪੂਰੀ ਘੈਂਟ, ਤੇ ਨਾਲ ਮੁਰਗੇ ਰੱਖ ਰੱਖੇ ਨੇ।
ਇੱਕ ਆ ਪੁੱਛੀ ਬਾਈਆਂ ਨੂੰ ਵੀ ਮਾੜਾ ਕਮੈਂਟਾਂ 'ਚ ਦੱਸਿਓ ਗੱਤੇ ਜਿਹੇ ਕਿਉਂ ਟੰਗੇ ਨੇ।
ਆਹ ਗੱਤੇ ਜੇ, ਇਹ ਗੱਤੇ ਜੇ ਤਾਂ ਕਮੈਂਟ ਕਰਕੇ ਦੱਸਿਓ ਵੀ ਆਹ ਕਿਉਂ ਇਹ ਇਹ ਕਾਫੀ ਟੰਗੇ ਹੋਏ ਨੇ ਇੱਧਰ, ਪੀ ਪੀਲੇ ਯੈਲੋ ਆਦੇ, ਹਾਂ ਕਾਫੀ ਟੰਗੇ ਹੋਏ ਨੇ ਇਹ ਨੀਲੇ, ਇਹ ਕਿਉਂ ਟੰਗੇ ਨੇ ਕਮੈਂਟ ਕਰਕੇ ਦੱਸ ਦੇਣਗੇ।
ਹਾਂ ਬਾਈ ਦੱਸਣਗੇ, ਆਪਾਂ ਨਹੀਂ ਦੱਸਦੇ ਵੀ ਇਹ ਕਿਉਂ ਟੰਗੇ ਨੇ, ਇਹਨਾਂ ਦਾ ਕੋਈ ਫਾਇਦਾ ਸਬਜ਼ੀ ਲਈ। ਹਾਂ, ਇੱਧਰ ਯੈਲੋ ਪੀਲੇ ਨੇ ਤੇ ਨੀਲੇ
ਬੀਜ ਬੀਜ ਕਿਹੜਾ ਹੈਗਾ ਦੇਖੀ।
ਬੀਜ ਦੇਖਦੇ ਆ, ਆਜੋ ਜੀ ਕੋਲੇ ਜਾ ਕੇ ਦੇਖਦੇ ਆ ਵੀਰੇ। ਸੀਡਸ ਮਟਰ।
ਹੂੰ ਤੇ ਬਾਕੀ ਕਰ ਦਿਓ ਵੀਡੀਓ ਸ਼ੇਅਰ ਤੇ ਪੇਜ ਫੋਲੋ ਜ਼ਰੂਰ ਕਰ ਲਿਓ, ਤੇ ਬਹੁਤ ਬਹੁਤ ਧੰਨਵਾਦ ਜੀ।